ਰਾਜੀਵ ਗਾਂਧੀ ਸੇਵਾ ਕੇਂਦਰ ਪਿੰਡ ਤੱਗੜ ਦੀ ਇਮਾਰਤ, ਜੋ ਕਿ ਸੰਨ ਦੋ ਹਜ਼ਾਰ ਸਤਾਰਾਂ ਵਿੱਚ ਸ਼ੁਰੂ ਕੀਤੀ ਗਈ ਸੀ ਅਤੇ ਅੱਜ ਵੀ ਅੱਧੀ ਅਧੂਰੀ ਹੀ ਹੈ। ਜਿੱਥੇ ਸਰਕਾਰੀ ਇਮਾਰਤ ਅੱਧੀ ਅਧੂਰੀ ਖੜੀ ਨੂੰ ਛੇ ਸਾਲ ਹੋ ਚੁੱਕੇ ਹਨ, ਉੱਥੇ ਹੀ ਇਸ ਇਮਾਰਤ ਨੂੰ ਬਣਾਉਣ ਦੇ ਵਿੱਚ ਬਹੁਤ ਹੀ ਘਪਲੇਬਾਜ਼ੀ ਆਏ ਦਿਨ ਸਾਹਮਣੇ ਆ ਰਹੀ ਹੈ। ਦੋ ਹਜ਼ਾਰ ਬਾਈ ਵਿੱਚ ਹੋਈ ਇਨਕੁਆਇਰੀ ਦੌਰਾਨ ਇਸ ਇਮਾਰਤ ਦੇ ਗ੍ਰਾਂਟ ਵਿੱਚ ਕੋਈ ਸਾਢੇ ਅੱਠ ਲੱਖ ਰੁਪਏ ਦਾ ਗਬਨ ਸਾਹਮਣੇ ਆਇਆ ਸੀ, ਜਿਸ ਦੀ ਰਿਪੋਰਟ ਸਮੇਂ BDPO ਰੁੜਕਾ ਕਲਾਂ ਵੱਲੋਂ ਤਿਆਰ ਕੀਤੀ ਗਈ ਸੀ, ਪਰ BDPO ਦੀ ਬਦਲੀ ਉਪਰੰਤ ਇਹ ਸਾਰਾ ਮਾਮਲਾ ਉੱਥੇ ਹੀ ਦੱਬ ਦਿੱਤਾ ਗਿਆ ਸੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿੱਥੇ ਦੋ ਹਜ਼ਾਰ ਬਾਈ ਵਿੱਚ ਹੋਈ ਇਨਕੁਆਇਰੀ ਰਿਪੋਰਟ ਦੇ ਵਿੱਚ ਘਪਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਵੀ ਮੌਜੂਦਾ ਸਰਪੰਚ ਵੱਲੋਂ ਇੱਕ ਲੱਖ ਅਠਾਹਠ ਹਜ਼ਾਰ ਰੁਪਏ ਬੈਂਕ ਵਿੱਚੋਂ ਕਢਵਾਉਣ ਉਪਰੰਤ ਵੀ ਇਸ ਇਮਾਰਤ ਦਾ ਕੁਝ ਵੀ ਨਹੀਂ ਹੋ ਸਕਿਆ ਅਤੇ ਇੱਕ ਲੱਖ ਅਠਾਹਠ ਹਜ਼ਾਰ ਰੁਪਏ ਗਾਇਬ ਕਰ ਦਿੱਤੇ ਗਏ ਜਾਪ ਰਹੇ ਹਨ ਅਤੇ ਇਹਨਾਂ ਪੈਸਿਆਂ ਦੀ ਇਨਕੁਆਇਰੀ ਕਰਨ ਲਈ DDPO jalandhar ਨੂੰ ਲਿਖਿਆ ਗਿਆ ਹੈ। ਮੌਜੂਦਾ ਸਰਪੰਚ ਵੱਲੋਂ ਵੱਖ ਵੱਖ ਫਰਮਾਂ ਨੂੰ ਪੇਮੈਂਟ ਕੀਤੀ ਗਈ ਸੀ, ਪਰ ਉਸ ਫਰਮ ਤੋਂ ਖਰੀਦਿਆ ਗਿਆ ਮਟੀਰੀਅਲ ਕਿੱਥੇ ਗਿਆ ਹੈ, ਇਹ ਕਿਸੇ ਨੂੰ ਵੀ ਨਹੀਂ ਪਤਾ ਹੈ। ਹੁਣ ਬੇਸ਼ੱਕ A D C ਵਿਕਾਸ ਲਖਵਿੰਦਰ ਸਿੰਘ ਰੰਧਾਵਾ ਦੇ ਯਤਨਾਂ ਸਦਕਾ ਅਤੇ ਸਮਾਜ ਸੇਵੀ ਲੋਕਾਂ ਦੀ ਮਿਹਨਤ ਦੇ ਨਾਲ ਇਸ ਇਮਾਰਤ ਨੂੰ ਦੁਬਾਰਾ ਤੋਂ ਬਣਾਉਣਾ ਸ਼ੁਰੂ ਕੀਤਾ ਗਿਆ ਹੈ, ਪਰ ਅਜੇ ਵੀ ਬਲਾਕ ਰੁੜਕਾ ਕਲਾਂ ਦੇ ਜੇਈ ਅਜਨੀਸ਼ ਕੁਮਾਰ ਵੱਲੋਂ ਬਹੁਤ ਹੀ ਧਾਂਦਲੀਆਂ ਕੀਤੀਆਂ ਜਾ ਰਹੀਆਂ ਹਨ। ਲੇਬਰ ਕਰਨ ਵਾਲੇ ਵਿਅਕਤੀਆਂ ਕੋਲੋਂ ਮਿਸਤਰੀਆਂ ਦਾ ਕੰਮ ਲਿਆ ਜਾ ਰਿਹਾ ਹੈ। ਘਟੀਆ ਅਤੇ ਜੰਗ ਲੱਗਾ ਸਰੀਆ ਵਰਤਿਆ ਜਾ ਰਿਹਾ ਹੈ ਅਤੇ ਲੈਂਟਰ ਨੂੰ ਵੀ ਜੋੜ ਪਾਏ ਜਾ ਰਹੇ ਹਨ। ਮੌਜੂਦਾ ਹਾਲਾਤਾਂ ਦੀ ਜੇ ਗੱਲ ਕਰੀਏ ਤਾਂ ਬੇਸ਼ੱਕ A D C ਵਿਕਾਸ ਦੇ ਯਤਨਾਂ ਸਦਕਾ ਬਿਲਡਿੰਗ ਪੂਰੀ ਹੋ ਜਾਏਗੀ, ਪਰ ਪੂਰੀ ਹੋਣ ਤੋਂ ਬਾਅਦ ਕਿੰਨਾ ਸਮਾਂ ਖੜੀ ਰਹੇਗੀ, ਇਹ ਤਾਂ ਰੱਬ ਹੀ ਜਾਣਦਾ ਹੈ, ਕਿਉਂਕਿ ਜਿਸ ਹਿਸਾਬ ਨਾਲ ਬਲਾਕ ਰੁੜਕਾ ਕਲਾਂ ਦੇ ਜੇਈ ਅਜਨੀਸ਼ ਕੁਮਾਰ ਬਿਲਡਿੰਗ ਦੀ ਉਸਾਰੀ ਕਰਵਾ ਰਹੇ ਹਨ, ਬਹੁਤ ਜਲਦ ਇਸ ਬਿਲਡਿੰਗ ਦੀ ਇਨਕੁਆਇਰੀ ਫਿਰ ਤੋਂ ਖੁੱਲ ਜਾਏਗੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬੇਸ਼ੱਕ ਇਸ ਸਰਕਾਰੀ ਬਿਲਡਿੰਗ ਨੂੰ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ, ਪਰ ਗਬਨ ਕਰਨ ਵਾਲਿਆਂ ਦੇ ਨਾਂ ਅਜੇ ਵੀ ਸਾਹਮਣੇ ਆਉਣੇ ਬਾਕੀ ਹਨ।
ਸੋ ਦੋਸਤੋ, ਇਸ ਵੇਲੇ ਮੌਜੂਦ ਹਾਂ ਅਸੀਂ ਪਿੰਡ ਤੱਗੜ ਵਿਖੇ ਤੇ ਸਾਡੇ ਜੋ ਬੈਕ ਸਾਈਡ ਤੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਸ ਦਾ ਕੰਮ ਲਗਭਗ ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਸ਼ੁਰੂ ਕੀਤਾ ਗਿਆ ਸੀ ਤੇ ਅਚਾਨਕ ਇਸ ਬਿਲਡਿੰਗ ਨੂੰ ਰੋਕ ਦਿੱਤਾ ਜਾਂਦਾ ਹੈ ਤੇ ਲਗਭਗ ਚਾਰ ਪੰਜ ਸਾਲ ਇਹ ਬਿਲਡਿੰਗ ਬੰਦ ਹੀ ਰਹਿੰਦੀ ਹੈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਮੁੜ ਤੋਂ ਇਸ ਨੂੰ ਦੁਬਾਰਾ ਸਟਾਰਟ ਕੀਤਾ ਜਾਂਦਾ ਹੈ ਤੇ ਅੱਜ ਲੈਂਟਰ ਪੈਣ ਦੇ ਵਾਸਤੇ ਜੋ ਕਲਮ ਕੀਤੇ ਜਾ ਰਹੇ ਨੇ। ਸੋ ਸਾਡੇ ਨਾਲ ਇਹਨਾਂ ਬਾਰੇ ਸਾਰੀ ਗੱਲਬਾਤ ਕਰਨ ਲਈ ਮੌਜੂਦ ਨੇ ਸਮਾਜ ਸੇਵੀ ਸਰਦਾਰ ਗੁਰਦੀਪ ਸਿੰਘ ਜੀ ਤੱਗੜ। ਆਓ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ ਕਿਉਂ ਇਹ ਬੰਦ ਕੀਤੀ ਗਈ ਤੇ ਕਿਉਂ ਮੁੜ ਤੋਂ ਦੁਬਾਰਾ ਸ਼ੁਰੂ ਹੋ ਗਈ। ਸਰ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੱਗੜ ਸਾਹਿਬ, ਸਾਨੂੰ ਪਹਿਲਾਂ ਤਾਂ ਇਹ ਦੱਸੋ ਜਿਹੜੀ ਇਹ ਬਿਲਡਿੰਗ ਬਣ ਰਹੀ ਹੈ, ਹੈ ਕੀ?
ਐਕਚੁਅਲੀ ਇਹ ਹੈਗਾ ਜੋ ਇਹਨੂੰ ਨਾਂ ਦਿੱਤਾ ਗਿਆ ਸਰਕਾਰੀ, ਮੰਨ ਲਓ ਕੋਈ ਪ੍ਰੋਜੈਕਟ ਸੀਗੇ ਸਰਕਾਰ ਦੇ, ਰਾਜੀਵ ਗਾਂਧੀ ਸੇਵਾ ਕੇਂਦਰ, ਜਿਹਦੇ ਵਿੱਚ ਮੇਰੇ ਖਿਆਲ ਇੱਕ ਹਾਲ ਆ, ਸ਼ਾਇਦ ਇੱਕ ਛੋਟਾ ਹਾਲ ਆ, ਟਾਇਲਟ ਵਗੈਰਾ ਵੀ, ਸ਼ਾਇਦ ਕਿਚਨ ਵੀ ਹੋਵੇ, ਤੇ ਸਾਈਡਾਂ ਤੇ ਇਹਦੇ ਕੋਲ ਬਾਲਕੋਨੀ ਟਾਈਪ ਹੈ, ਉਹ ਬਰਾਂਡਾ ਕਹਿੰਦੇ ਪਰ ਆਪਾਂ ਨੂੰ ਲੱਗਦਾ ਬਾਲਕੋਨੀ ਟਾਈਪ ਹੈ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਇਹ ਜਿੱਦਾਂ ਤੁਹਾਨੂੰ ਪਤਾ ਹੈ ਵੀ ਸਤਾਰਾਂ ਕੁ ਦੇ ਵਿੱਚ ਸ਼ੁਰੂ ਹੋਈ ਸੀ, ਜਿਹੜੀ ਇਸ ਪੰਚਾਇਤ ਤੋਂ ਪਿਛਲੀ ਪੰਚਾਇਤ ਸੀ, ਤੇ ਅਠਾਰਾਂ ਦੇ ਵਿੱਚ ਲੈਂਟਰ ਤੇ ਜਾ ਕੇ ਰੁਕੀ ਸੀ।
ਹੂੰ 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 ਠੀਕ ਹੈ ਜੀ। ਹੂੰ
ਅਠਾਰਾਂ ਦੀ ਰੁਕੀ ਹੋਈ, ਬਾਈ ਚ ਇਹਦੀ ਇੱਕ ਵਾਰੀ ਇਨਕੁਆਰੀ ਖੁੱਲੀ ਸੀ BDPO ਰੁੜਕਾ ਕਲਾਂ ਵੱਲੋਂ।
ਠੀਕ ਹੈ ਜੀ। ਹੂੰ
ਉਸ ਤੋਂ ਬਾਅਦ ਵੀ ਇਨਕੁਆਰੀ ਖੁੱਲਣ ਤੋਂ ਬਾਅਦ ਵੀ ਮੰਨ ਲਓ ਕੁਝ ਨਹੀਂ ਹੋਇਆ।
ਹੂੰ
ਉਹ ਚ ਪਤਾ ਨਹੀਂ ਮੰਨ ਲਓ ਇਨਕੁਆਰੀ ਦੀ ਰਿਪੋਰਟ ਕਿੱਥੇ ਗਈ ਕਿੱਥੇ ਨਹੀਂ ਗਈ, ਖੱਜਲ ਕੀਤੀ ਗਈ।
ਖੱਜਲ ਕਰ ਦਿੱਤੇ ਉਹਦੇ।
ਤੇ ਉਹੀ ਜਿਹੜੀ ਇਨਕੁਆਰੀ ਸੀ ਸਾਡੇ ਕੋਲ ਪਹੁੰਚੀ ਸੀ, ਜਾਂ ਕਹਿ ਲਓ ਸ਼ਿਕਾਇਤ ਪਹੁੰਚੀ ਸੀ ਜਾਂ ਇਨਕੁਆਰੀ ਪਹੁੰਚੀ ਸੀ, ਉਸੇ ਦੇ ਸੰਬੰਧ ਚ ਲਾਸਟ ਮੰਥ ਜੂਨ ਵੀਹ ਸੌ ਚੌਵੀ ਦੇ ਵਿੱਚ ਮੈਂ jalandhar A D C ਵਿਕਾਸ ਸ੍ਰੀ ਲਖਵਿੰਦਰ ਸਿੰਘ ਰੰਧਾਵਾ ਜੀ ਉਹਨਾਂ ਨੂੰ ਮਿਲਿਆ ਸੀ ਵੀ ਸਾਡੇ ਪਿੰਡ ਆਹ ਬਿਲਡਿੰਗ ਬਣਦੀ ਸੀ, ਇੰਨੀ ਤਿਆਰ ਆ ਤੇ ਇੰਨਾ ਇਹਦਾ ਪੈਸਾ ਨਿਕਲ ਚੁੱਕਾ, ਕੋਈ ਅੱਠ ਲੱਖ ਮੇਰੇ ਖਿਆਲ ਤੀਹ ਪੈਂਤੀ ਹਜ਼ਾਰ ਰੁਪਈਆ ਜਿਹਦਾ ਗਬਨ ਦੀ ਆਸ਼ੰਕਾ ਸੀ ਇਹ ਚ ਆ ਰਿਹਾ ਹੈਗਾ।
ਹੂੰ ਠੀਕ ਹੈ ਜੀ। ਹੂੰ ਹੂੰ ਓਕੇ, ਠੀਕ ਹੈ ਜੀ। ਠੀਕ ਹੈ,
ਚਲੋ ਉਹਨਾਂ ਨੇ ਬਹੁਤ, ਮੈਂ ਕਹਿੰਦਾ ਸੀਨੀਅਰ ਅਧਿਕਾਰੀ ਹੈਗੇ, ਬਹੁਤ ਹੀ ਸਮਝਦਾਰ ਅਧਿਕਾਰੀ ਅਧਿਕਾਰੀ ਆ, ਉਹਨਾਂ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਗੇ ਇਹਨਾਂ ਨੂੰ BDPO ਦਫ਼ਤਰ ਵਾਲਿਆਂ ਨੂੰ ਕਿਹਾ, ਰੁੜਕਾ ਕਲਾਂ ਨੂੰ, ਤੇ ਇਹਦਾ ਕੰਮ ਚੱਲ ਪਿਆ ਹੈਗਾ।
ਬਿਲਕੁਲ। ਹੂੰ ਠੀਕ ਹੈ ਜੀ।
ਹੁਣ ਪਰ ਸੋਚਣ ਵਾਲੀ ਗੱਲ ਇਹ ਆ ਵੀ ਜਿਹੜਾ ਇੰਨੇ ਸਾਲ ਕੰਮ ਰੁਕਿਆ ਰਿਹਾ, ਅਧਿਕਾਰੀਆਂ ਨੇ ਕਿਉਂ ਨਹੀਂ ਦੇਖਿਆ?
ਹੂੰ ਬਿਲਕੁਲ
ਬਲਾਕ ਦੇ BDPO ਵੀ ਹੁੰਦੇ ਆ, ਸਕੱਤਰ ਆ ਜਾਂ ਜੇਈ ਆ, ਉਹਨਾਂ ਨੇ ਕਿਉਂ ਨਹੀਂ ਦੇਖਿਆ?
ਬਿਲਕੁਲ ਜੀ।
ਦੂਜੀ ਗੱਲ ਇਹ ਸੀ ਵੀ ਜਿਹੜਾ ਅੱਠ ਲੱਖ ਜਾਂ ਸਾਢੇ ਅੱਠ ਲੱਖ ਰੁਪਈਆ ਕਢਾਇਆ ਗਿਆ ਖਾਤਿਆਂ ਚੋਂ, ਉਹ ਕਿੱਥੇ ਗਿਆ?
ਹੂੰ ਬਿਲਕੁਲ ਸਰ, ਗੱਲ ਤਾਂ ਉਹੀ ਹੈ ਨਾ ਵੀ ਲਗਭਗ ਆਪਾਂ ਕਹੀਏ ਇੱਕ ਪੂਰੀ ਪੰਚਾਇਤ ਦੀ ਟਰਮ ਇਹ ਕੰਮ ਨੂੰ ਕਿਸੇ ਨੇ ਦੇਖਿਆ ਨਹੀਂ।
ਬਿਲਕੁਲ।
ਤੁਹਾਡੀ ਮਿਹਨਤ ਸਦਕਾ ਤੇ ਕਿਹੜੇ ਸੀਨੀਅਰ ਅਫਸਰਾਂ ਦੀ ਮਤਲਬ ਹਦਾਇਤਾਂ ਦੇ ਅਨੁਸਾਰ ਇਹ ਕੰਮ ਦੁਬਾਰਾ ਚਾਲੂ ਹੋ ਜਾਂਦਾ ਆ।
ਹੂੰ ਹੂੰ
ਪਰ ਹੁਣ ਇਹਦੇ ਵਿੱਚ ਜਿੱਦਾਂ ਕਿ ਤੁਸੀਂ ਦੱਸ ਰਹੇ ਹੋ, ਜੇਈ ਸਾਹਿਬ ਨਾਲ ਇਹਦੇ ਬਾਰੇ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਵੀ ਇਹ ਨਿੱਜੀ ਤੌਰ ਤੇ ਕਿਹੜੇ ਆ ਅਫਸਰ ਆ ਉਹ ਰਲ ਕੇ ਇਹਨੂੰ ਕੰਮ ਨੂੰ ਕਰਵਾ ਰਹੇ ਨੇ, ਤੇ ਕਿਤੇ ਨਾ ਕਿਤੇ ਇਹਨੇ ਲੱਗਦਾ
ਉਹੀ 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 ਗੱਲ ਹੈ ਨਾ, ਜੇਈ ਸਾਹਿਬ ਨੂੰ ਪੁੱਛੀ ਗਈ ਸੀ ਵੀ ਜਿਹੜੇ ਜੂਨੀਅਰ ਅਧਿਕਾਰੀ ਉਹਨਾਂ ਨੂੰ ਕੀ ਲੋੜ ਆ, ਕਿਉਂ ਉਹ ਕੋਈ ਦਾਨ ਪੁੰਨ ਕਰ ਰਹੇ ਆ ਪਿੰਡ ਤੱਗੜਾਂ ਨੂੰ, ਹਨਾ?
ਹੂੰ ਹੂੰ ਬਿਲਕੁਲ, ਕਾਹਤੇ ਕਰਵਾ ਰਹੇ ਨੇ? ਹੂੰ ਹੂੰ
ਹੁਣ ਜਾਂ ਤਾਂ ਉਹ ਕਹੂਗੇ ਅਸੀਂ ਦਾਨ ਕਰ ਰਹੇ ਆ, ਜਾਂ ਫਿਰ ਉਹਨੇ ਘਪਲਾ ਕੀਤਾ ਆ, ਜਿਹੜੇ ਖਾਦੇ ਹੋਏ ਉਹ ਦੁਬਾਰਾ ਲਾ ਰਹੇ ਆ।
ਹਾਂ। ਸੋ ਦੋਸਤੋ, ਇਸ ਦੀ ਜੋ ਗੱਲਬਾਤ ਦੀ ਵੀਡੀਓ ਆ ਉਹ ਤੁਸੀਂ ਸਕਰੀਨ ਤੇ ਸਾਡੀ ਤੇ ਦੇਖ ਸਕਦੇ ਆ, ਜਿਹਦੇ ਵਿੱਚ ਜੇਈ ਸਾਹਿਬ ਖੁਦ ਮੂੰਹੋਂ ਕਹਿ ਰਹੇ ਨੇ ਵੀ ਇਸ ਨੂੰ ਜੋ ਬਿਲਡਿੰਗ ਨੂੰ ਤਿਆਰ ਕਰਨ ਵਾਸਤੇ ਮੌਜੂਦਾ ਸਮੇਂ ਵਿੱਚ ਕੋਈ ਵੀ ਫੰਡ ਨਹੀਂ ਹੈਗਾ, ਨਾ ਕੋਈ ਪੰਚਾਇਤੀ ਫੰਡ ਆ, ਨਾ ਹੀ ਕੋਈ ਹੋਰ ਫੰਡ ਬਾਹਰੋਂ ਆਇਆ। ਇਹ ਆਪਣੇ ਨਿੱਜੀ ਫੰਡਾਂ ਦੇ ਵਿੱਚੋਂ, ਨਿੱਜੀ ਖਾਤਿਆਂ ਦੇ ਵਿੱਚੋਂ ਇਹਨੂੰ ਕੰਮ ਨੂੰ ਕਰਵਾ ਰਹੇ ਨੇ। ਤੇ ਇਹ ਵੀ ਇੱਕ ਜਾਂਚ ਦਾ ਵਿਸ਼ਾ ਆ। ਸਾਡੀ ਮੰਗ ਆ ਅਧਿਕਾਰੀਆਂ ਨੂੰ ਵੀ ਇਹਦੀ ਵੀ ਜਾਂਚ ਜ਼ਰੂਰ ਹੋਣੀ ਚਾਹੀਦੀ ਆ। ਸੋ ਮੁੜ ਕੇ ਦੁਬਾਰਾ ਤੋਂ ਗੱਲ ਕਰਦੇ ਆ ਤੱਗੜ ਸਾਹਿਬ। ਤੱਗੜ ਸਾਹਿਬ, ਦੇਖੋ ਸਾਢੇ ਅੱਠ ਲੱਖ ਦਾ ਫੰਡ ਇਹਨਾਂ ਨੇ ਗਬਨ ਕਰ ਲਿਆ ਸਤਾਰਾਂ ਅਠਾਰਾਂ ਦੇ ਵਿੱਚ।
ਹੂੰ
ਛੇ ਸਾਲ ਉਸ ਨੇ ਕਿਸੇ ਨੇ ਛੇੜਿਆ ਨਹੀਂ, ਇਹਨਾਂ ਨੂੰ ਇਹ ਸੀਗਾ ਵੀ ਕੰਮ ਰਫਾ ਦਫਾ ਹੋ ਗਿਆ ਆ।
ਹਾਂ ਬਈ ਇਦਾਂ ਹੀ ਰਹਿ ਰੂ ਜਾਣਾ।
ਤੁਹਾਡੀ ਮਿਹਨਤ ਸਦਕਾ ਦੁਬਾਰਾ ਚਰਚਾ ਵਿੱਚ ਕੰਮ ਆਇਆ ਆ।
ਹੂੰ
ਸੋ ਤੁਸੀਂ ਹੁਣ ਇਸ ਨੂੰ ਅੱਗੇ ਕੀ ਦੇਖ ਰਹੇ ਹੋ ਚੀਜ਼ ਨੂੰ, ਇਸ ਤੇ ਕੀ ਕਹਿਣਾ?
ਇਹ ਚ ਰਵੀ ਇੱਕ ਗੱਲ ਹੋਰ ਹੋਈ ਸੀ, ਵੀਹ ਸੌ ਬਾਈ ਦੇ ਵਿੱਚ, ਦਸੰਬਰ ਵੀਹ ਸੌ ਬਾਈ ਦੇ ਵਿੱਚ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਸੀ, ਜਿਸ ਦੇ ਸੰਬੰਧ ਵਿੱਚ ਇਸ ਬਿਲਡਿੰਗ ਦੇ ਬਣਾਉਣ ਲਈ ਜਾਂ ਕੰਪਲੀਟ ਕਰਨ ਲਈ ਕੁਝ ਮਟੀਰੀਅਲ ਖਰੀਦ ਕੀਤਾ ਗਿਆ ਸੀ, ਕੋਈ ਇੱਕ ਲੱਖ ਅਠਾਹਠ ਹਜ਼ਾਰ ਦਾ।
ਹੂੰ ਹੂੰ ਓਕੇ
ਦਸੰਬਰ ਵੀਹ ਸੌ ਬਾਈ ਦੇ ਵਿੱਚ ਮਟੀਰੀਅਲ ਖਰੀਦ ਕੀਤਾ ਗਿਆ, ਪਰ ਉਹ ਮਟੀਰੀਅਲ ਵੀ ਕਿਤੇ ਨਹੀਂ ਲਾਇਆ ਗਿਆ, ਕਿਉਂਕਿ ਜਿਹੜੀ ਸ਼ੁਰੂਆਤ ਹੋਈ ਆ ਹੁਣੇ ਹੀ ਹੋਈ ਆ, ਵਿੱਚ ਕਿਤੇ ਨਹੀਂ ਸੀ ਕੁਝ ਕੀਤਾ, ਨਾ ਕਿਸੇ ਨੇ ਮਟੀਰੀਅਲ ਇੱਥੇ ਦੇਖਿਆ, ਨਾ ਕਿਸੇ ਨੇ ਆਇਆ, ਨਾ ਕਿਸੇ ਨੇ ਲਾਇਆ।
ਓਕੇ ਹੂੰ ਹੂੰ ਹੂੰ
ਮੰਨ ਲਓ ਘਪਲੇ ਤੋਂ ਬਾਅਦ ਇੱਕ ਘਪਲਾ ਹੋਰ ਹੋ ਗਿਆ ਪਿਛਲੀ ਪੰਚਾਇਤ ਦੇ ਵਿੱਚ, ਜਿਹੜੀ ਹੁਣ ਪੰਚਾਇਤ ਲੰਘ ਕੇ ਗਈ ਆ, ਇੱਕ ਲੱਖ ਅਠਾਹਠ ਹਜ਼ਾਰ ਰੁਪਇਆ ਖਾਤੇ ਚੋਂ ਨਿਕਲਿਆ ਹੋਇਆ।
ਖਾਤਿਆਂ 'ਚ ਹੋ ਗਿਆ। ਅੱਛਾ ਜੀ। ਸਰ, ਸਾਰਾ ਇਹ ਕਿਹੜੀ ਇੰਨੀ ਬਰੀਕੀ ਵਾਲੀ ਜਾਣਕਾਰੀ ਆ ਤੁਹਾਡੇ ਕੋਲ ਕਿਸ ਤਰ੍ਹਾਂ ਪਹੁੰਚੀ, ਸਾਨੂੰ ਇਹ ਵੀ ਜ਼ਰੂਰ ਦੱਸੋ ਜੀ।
ਮੈਂ ਤਾਂ ਤੁਹਾਨੂੰ ਦੱਸਿਆ ਵੀ ਚਲੋ ਤੁਹਾਡੇ ਵਰਗੇ ਸੱਜਣ ਸੋਰਸ ਹੈਗੇ ਸਾਡੇ, ਉਹ ਜਾਣਕਾਰੀ ਦੇਣ ਦੇ, ਕੁਝ ਦਫ਼ਤਰਾਂ ਤੋਂ ਲੈ ਲਈਦੀ ਆ, ਹਨਾ।
ਹਾਂ, ਪਰ ਜੇ ਆਪਾਂ ਗੱਲ ਕਰੀਏ ਬੀਡੀਓਪੀ ਦਫ਼ਤਰ ਕਿਹੜਾ ਆਪਣਾ ਪੈਂਦਾ ਆ, ਇਹਦੇ ਵਿੱਚ ਲਗਭਗ ਪੰਜ ਛੇ ਬੀਡੀਪੀਓ ਚੇਂਜ ਹੋ ਚੁੱਕੇ ਆ ਮੌਜੂਦਾ ਸਮੇਂ ਵਿੱਚ, ਕਿਸੇ ਅਧਿਕਾਰੀ ਨੇ ਵੀ ਇੱਥੇ ਧਿਆਨ ਨਹੀਂ ਦਿੱਤਾ।
ਹੂੰ ਗੱਲ ਤਾਂ ਉਹੀ ਆ ਵੀ ਆਪਾਂ ਤਾਂ ਫੇਰ ਇਹੀ ਕਹਿ ਸਕਦੇ ਹਾਂ ਵੀ ਸਭ ਦੀ ਮਿਲੀ ਭੁਗਤ ਆ।
ਹੂੰ
ਜੇ ਕਿਸੇ ਨੇ ਆ ਕੇ ਦੇਖਿਆ ਹੀ ਨਹੀਂ, ਐਡੀ ਸਾਰੀ ਬਿਲਡਿੰਗ ਅਨਕੰਪਲੀਟ ਖੜੀ ਆ, ਪੈਸੇ ਖਾਤਿਆਂ ਚੋਂ ਨਿਕਲ ਗਏ ਆ, ਸਾਢੇ ਅੱਠ ਲੱਖ ਇੱਕ ਨਿਕਲ ਗਿਆ, ਪੌਣੇ ਦੋ ਲੱਖ ਇੱਕ ਨਿਕਲ ਗਿਆ, ਠੀਕ ਹੈ ਜੀ, ਅਠਾਰਾਂ ਤੋਂ ਲੈ ਕੇ ਬਾਈ ਤਾਈਂ।
ਹੂੰ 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 ਬਾਈ ਤੱਕ।
ਬਾਈ ਤੋਂ ਬਾਅਦ ਫੇਰ ਕਿਸੇ ਨੇ ਪੁੱਛਿਆ ਵੀ ਬਿਲਡਿੰਗ ਕੀ ਹੈਗਾ ਕੀ ਨਹੀਂ ਹੈਗਾ ਨਾ।
ਹੂੰ
ਮੰਨ ਲਓ ਘਪਲਾ ਜਿਹੜਾ ਹੋਇਆ ਵੱਡੇ ਲੈਵਲ ਤੇ ਹੋਇਆ, ਤਾਂ ਸਾਡੀ ਤਾਂ ਅਧਿਕਾਰੀਆਂ ਤੋਂ ਇਹੀ ਮੰਗ ਆ ਵੀ ਬਿਲਡਿੰਗ ਵੀ ਬਣਾਓ, ਜਿਨ੍ਹਾਂ ਨੇ ਮੁਲਾਜ਼ਮਾਂ ਨੇ ਘਪਲਾ ਕੀਤਾ, ਫੰਡ ਖਾਦੇ, ਉਹਨਾਂ ਖਿਲਾਫ ਕਾਰਵਾਈ ਵੀ ਹੋਵੇ।
ਹੂੰ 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 ਬਿਲਕੁਲ, ਜਿਸ ਤਰ੍ਹਾਂ ਉਸ ਦਿਨ ਜੇਈ ਸਾਹਿਬ ਕਹਿ ਰਹੇ ਸੀ ਵੀ ਸਾਨੂੰ A D C ਸਾਹਿਬ ਨੇ ਬੁਲਾਇਆ ਸੀ, ਬੁਲਾ ਕੇ ਵਾਰਨਿੰਗ ਦਿੱਤੀ, ਪਰ ਕੱਲੀ ਵਾਰਨਿੰਗ ਨਾਲ ਨਹੀਂ ਕੰਮ ਹੈ, ਇਸ ਵੇਲੇ ਕੰਮ ਹੈਗਾ ਐਕਸ਼ਨ ਦਾ।
ਹੂੰ ਹੂੰ ਐਕਸ਼ਨ।
ਇਹਨਾਂ ਤੇ ਐਕਸ਼ਨ ਲਿਆ ਜਾਵੇ ਤਾਂ ਕਿ ਇਹ ਤਾਂ ਇੱਕ ਛੋਟਾ ਜਿਹਾ ਪਿੰਡ ਹੈ, ਤਗੜਾ ਬਹੁਤਾ ਵੱਡਾ ਪਿੰਡ ਨਹੀਂ ਹੈਗਾ।
ਹੂੰ ਬਿਲਕੁਲ,
ਤੇ ਜੇ ਕਹੀਏ ਬਲਾਕ ਰੁੜਕਾ ਕਲਾਂ ਵਿੱਚ ਬਹੁਤ ਵੱਡੇ ਵੱਡੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਵੱਡੀਆਂ ਧਾਂਦਲੀਆਂ ਸਾਹਮਣੇ ਆ ਸਕਦੀਆਂ
ਕਰੋੜਾਂ ਦੇ ਕਰੋੜਾਂ ਦੇ ਹਿਸਾਬ ਨਾਲ ਗਰੰਟਾਂ ਪਿੰਡਾਂ ਚ ਆਈਆਂ।
ਆਈਆਂ ਆ।
ਚਲੋ ਸਾਡਾ ਤਾਂ ਪਿੰਡ ਹੀ ਕੁਛ ਨਹੀਂ ਹੈ, ਕਿਉਂਕਿ ਇੱਥੇ ਪਿੰਡ ਵੀ ਛੋਟਾ, ਗ੍ਰਾਂਟ ਵੀ ਥੋੜੀ।
ਹੂੰ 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 ਗ੍ਰਾਂਟ ਵੀ ਛੋਟੀ ਆ। ਤੇ ਜੇ ਆਪਾਂ ਗੱਲ ਕਰੀਏ ਇਹਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਪੂਰੇ ਬਲਾਕ ਦੀ, ਇਹਦੇ ਵਿੱਚ ਜਿੰਨੇ ਵੀ ਪਿਛਲੇ ਦਸਾਂ ਸਾਲਾਂ ਵਿੱਚ ਪ੍ਰੋਜੈਕਟ ਆਏ ਆ ਉਹਨਾਂ ਦੀ ਬਰੀਕੀ ਨਾਲ ਜਾਂਚ ਹੋਵੇ। ਤੇ ਜੇ ਆਪਾਂ ਗੱਲ ਕਰੀਏ ਆਪਣੇ ਕੋਲ ਇੱਕੋ ਹੀ ਜੇਈ ਆ, ਜੇਈ ਅਜਨੀਸ਼ ਕੁਮਾਰ, ਤੇ ਉਹ ਤੋਂ ਇਲਾਵਾ ਕੋਈ ਵੀ ਪ੍ਰੋਜੈਕਟ ਇਹਨਾਂ ਨੂੰ ਪਾਸ ਨਹੀਂ ਕਰਦਾਗਾ।
ਹੂੰ ਹੂੰ
ਤੇ ਮੰਨਦੇ ਹੋ ਵੀ ਉਹਦੀ ਕਿਤੇ ਨਾ ਕਿਤੇ ਇਹਦੇ ਵਿੱਚ ਕਿਹੜੀ ਸ਼ਮੂਲੀਅਤ ਆ?
ਹੂੰ ਦੇਖੋ ਜੀ, ਸੈਂਟ ਪਰਸੈਂਟ ਮੈਂ ਤੁਹਾਡੀ ਗੱਲ ਮੁੱਕਣ ਤੋਂ ਪਹਿਲਾਂ ਹੀ ਕਹਿ ਦਿੰਦਾ, ਸੈਂਟ ਪਰਸੈਂਟ ਜਿਹੜਾ ਜੇਈ ਆ ਜ਼ਿੰਮੇਵਾਰ ਆ, ਉਹਦਾ ਵਿੱਚ ਘਪਲੇ ਦੇ ਵਿੱਚ ਵੀ ਹਿੱਸਾ ਜ਼ਰੂਰ ਹੋਊਗਾ ਜੇ ਅਫਸਰ ਜਾਂਚ ਕਰਨ।
ਹੂੰ ਹੂੰ ਹੂੰ
ਜੇ ਹਿਸਾਬ ਨਾਲ ਉਹ ਸਵਾਲਾਂ ਤੋਂ ਭੱਜਦਾ ਦੇਖਿਆ ਗਿਆ, ਉਹ ਪੱਤਰਕਾਰਾਂ ਦੇ ਫੋਨਾਂ ਤੋਂ ਭੱਜਦਾ ਦੇਖਿਆ ਗਿਆ, ਜਿੱਥੇ ਜਾ ਕੇ ਪੱਤਰਕਾਰ ਖੜ ਜਾਂਦੇ ਉਹ ਭੱਜ ਜਾਂਦਾ ਮੋਟਰਸਾਈਕਲ ਲੈ ਕੇ।
ਹੂੰ ਹੂੰ ਬਿਲਕੁਲ।
ਇਹ ਤੋਂ ਸਪਸ਼ਟ ਆ ਵੀ ਉਹਦਾ ਵਿੱਚ ਯੋਗਦਾਨ ਹੈਗਾ ਆ, ਤੇ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਆ।
ਹੂੰ ਸੋ ਦੋਸਤੋ, ਇਹ ਸੀ ਪਿੰਡ ਤੱਗੜਾਂ ਦੇ ਬਣ ਰਹੇ ਸੈਂਟਰ ਦੇ ਬਾਰੇ ਕੁਝ ਵਿਸ਼ੇਸ਼ ਗੱਲਾਂ ਜਿਨ੍ਹਾਂ ਤੋਂ ਆਪਾਂ ਜਾਣੂ ਨਹੀਂ ਸਨ ਤੇ ਸਾਨੂੰ ਜਾਣੂ ਕਰਵਾਇਆ ਸਰਦਾਰ ਗੁਰਦੀਪ ਸਿੰਘ ਤੱਗੜ ਨੇ, ਤੇ ਇਹਨਾਂ ਦੀ ਮਿਹਨਤ ਸਦਕਾ ਤੇ ਸੀਨੀਅਰ ਅਧਿਕਾਰੀਆਂ ਦੀ ਐਕਸ਼ਨ ਦੇ ਸਦਕਾ ਇਹ ਦੁਬਾਰਾ ਤੋਂ ਬਿਲਡਿੰਗ ਜਿਹੜੀ ਹੋਂਦ ਵਿੱਚ ਆ ਰਹੀ ਹੈ ਤੇ ਬਣ ਰਹੀ ਆ, ਤਾਂ ਪਿੰਡ ਵਾਸੀਆਂ ਨੂੰ ਇਸ ਦਾ ਜ਼ਰੂਰ ਲਾਭ ਹੋਵੇਗਾ। ਪਰ ਸੋਚਣ ਦੀ ਗੱਲ ਇੱਥੇ ਹੈ ਕਿ ਜੋ ਅਧਿਕਾਰੀਆਂ ਨੇ ਰਲ ਮਿਲ ਕੇ ਇਸ ਦੇ ਪੈਸੇ ਨੂੰ ਖਾਧਾ ਜਾਂ ਖਰਾਬ ਕੀਤਾ ਆਪਾਂ ਕਹਿ ਸਕਦੇ ਹਾਂ, ਉਸ ਦੀ ਜਾਂਚ ਜ਼ਰੂਰੀ ਹੈ ਤੇ ਇਹਨਾਂ ਦੇ ਉੱਤੇ ਕਿਹੜੀ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ ਤਾਂ ਜੋ ਮੁੜ ਤੋਂ ਕੋਈ ਵੀ ਅਧਿਕਾਰੀ ਸਰਕਾਰੀ ਪੈਸੇ ਨੂੰ ਖਾਣ ਦੀ ਹਿਮਾਇਤ ਨਾ ਕਰੇ। ਬਹੁਤ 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 ਤੁਹਾਡਾ ਧੰਨਵਾਦ ਜੀ, ਜੁੜੇ ਰਹੋ ਇਸੇ ਤਰ੍ਹਾਂ, ਲੈ ਕੇ ਆਵਾਂਗੇ ਤੁਹਾਡੇ ਲਈ ਹੋਰ ਵੀ ਜਾਣਕਾਰੀਆਂ ਬਲਾਕ ਦੇ ਵਿੱਚੋਂ।